The Punjab Bolda channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ, ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿੱਥੇ ਕਿ Shubham ਦੀ ਘਰਵਾਲੀ ਨੇ ਜਿੱਥੇ ਹਰ ਇੱਕ ਗੱਲ ਜਿਹੜੀ ਹੈ ਸਾਫ਼ ਤੌਰ ਤੇ ਬਿਆਨ ਕਰ ਦਿੱਤੀ ਹੈ ਤੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਪੁਲਿਸ ਨੇ ਕੋਈ ਸੁਣਵਾਈ ਜਿਹੜੀ ਹੈ ਨਹੀਂ ਕੀਤੀ ਹੈ। ਜਿਹੜੇ ਘੋੜੇ ਵਾਲੇ ਲੋਕ ਨੇ, ਉਹਨਾਂ ਲੋਕਾਂ ਨੇ ਵੀ ਕਸ਼ਮੀਰੀਆਂ ਨੂੰ ਜਿਹੜਾ ਹੈ ਆਪਣੇ ਸਿਰ ਤੇ ਚੜਾਇਆ ਹੋਇਆ ਹੈ। ਕਸ਼ਮੀਰੀਆਂ ਨੇ ਆਤੰਕਵਾਦੀਆਂ ਨੂੰ ਜਿਹੜੀ ਹੈ ਏ ਕੇ ਸੰਤਾਲੀਆਂ ਵੀ ਸਪਲਾਈ ਕੀਤੀਆਂ ਨੇ। ਤੁਹਾਨੂੰ ਆਖਰਕਾਰ ਦੱਸਣਾ ਚਾਹਾਂਗੇ ਕਿ ਪੂਰੇ ਮਾਮਲੇ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਹੈ ਪੈਰਵੀ ਰਹੀ ਹੈ। Shubham ਦੀ ਜ਼ਿੰਦਗੀ ਬਾਰੇ ਤੁਹਾਨੂੰ ਕੁਝ ਗੱਲਾਂ ਜਿਹੜੀਆਂ ਨੇ ਦੱਸਣਾ ਚਾਹਾਂਗੇ। ਸੋ ਆਖਰ ਸੀਮੈਂਟ ਕਾਰੋਬਾਰੀ Shubham ਨੇ ਕਾਨਪੁਰ ਤੋਂ ਹੀ ਐਮ ਬੀ ਏ ਕਰਨ ਤੋਂ ਬਾਅਦ ਕਾਰੋਬਾਰ ਨੂੰ ਅੱਗੇ ਵਧਾਉਣਾ ਸੀ। ਉਸ ਦੀ ਪਤਨੀ ਈਸ਼ਾਨੀਆ ਵੀ ਉਸ ਦਾ ਸੁਪਨਾ ਪੂਰਾ ਕਰਨ ਲਈ ਤਿਆਰ ਸੀ। ਚੰਦਨ ਟਰੇਡਰਸ ਤੋਂ ਇਲਾਵਾ ਡ੍ਰੀਮਲੈਂਡ ਅਪਾਰਟਮੈਂਟ ਤੋਂ ਵੀ ਕੰਮ ਨੂੰ ਅੱਗੇ ਤੋਰ ਰਿਹਾ ਸੀ। ਚਾਚਾ ਮਨੋਜ ਨੇ ਇਹ ਵੀ ਦੱਸਿਆ ਹੈ ਕਿ ਉਹ ਆਪਣੇ ਕਾਰੋਬਾਰ ਨੂੰ ਬਹੁਤ ਅੱਗੇ ਲਿਜਾਣਾ ਚਾਹੁੰਦਾ ਸੀ। ਭਰਾ ਸੰਜੇ ਨੇ ਵੀ ਉਸ ਤੇ ਭਰੋਸਾ ਪ੍ਰਗਟਾਇਆ ਅਤੇ ਹੌਸਲਾ ਦਿੱਤਾ। ਉਸਨੇ ਭਰਾ ਦੇ ਭਰੋਸੇ ਨੂੰ ਸਹੀ ਸਾਬਤ ਕੀਤਾ। ਉਹ ਕਾਰੋਬਾਰ ਦੇ ਸਿਲਸਿਲੇ ਵਿੱਚ ਕਈ ਵਾਰ ਵਿਦੇਸ਼ਾਂ ਦਾ ਦੌਰਾ ਵੀ ਕਰਦਾ ਰਿਹਾ ਸੀ। ਜਿਉਂ ਹੀ ਅੱਠ ਦਿਨ ਬੀਤ ਜਾਂਦੇ, ਉਹ ਜ਼ਰੂਰ ਕਿਸੇ ਨਾ ਕਿਸੇ ਥਾਂ ਤੇ ਘੁੰਮਣ ਨਿਕਲ ਜਾਂਦਾ। ਜੇਕਰ ਮੌਕਾ ਮਿਲਦਾ ਤਾਂ ਵੀ ਵਰਿੰਦਾਵਨ, ਮਥੁਰਾ ਅਤੇ ਹਰਿਦੁਆਰ ਵੀ ਜ਼ਰੂਰ ਜਾਇਆ ਕਰਦਾ ਸੀ। ਹਰਾਉਣ ਵਾਲਾ ਜ਼ਿੰਦਗੀ ਤੋਂ ਜਿਹੜਾ ਹੈ ਹਾਰਿਆ Shubham, ਜੀ ਹਾਂ, ਇਸ ਦੇ ਬਾਰੇ ਉਸ ਦੀ ਪਤਨੀ ਨੇ ਸਾਫ਼ ਤੌਰ ਤੇ ਖੁਲਾਸਾ ਕੀਤਾ ਹੈ। ਤੁਹਾਨੂੰ ਦੱਸਣਾ ਚਾਹਾਂਗੇ ਕਿ ਮੰਗਲਵਾਰ ਨੂੰ ਪਹਿਲਗਾਮ ਦੀ ਵੈਸਟਰਨ ਘਾਟੀ ਦੇ ਵਿੱਚ Shubham ਦੀ ਖੂਨ ਨਾਲ ਲੱਥਪੱਥ ਲਾਸ਼ ਦਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੂਜੇ ਦਿਨ ਬੁੱਧਵਾਰ ਨੂੰ ਇੱਕ ਹੋਰ ਵੀਡੀਓ ਵਾਇਰਲ ਹੋ ਗਿਆ। ਇਸ ਦੇ ਵਿੱਚ Shubham ਆਪਣੀ ਪਤਨੀ ਈਸ਼ਾਨੀਆ ਨਾਲ ਹੋਟਲ ਦੇ ਵਿੱਚ ਤਾਸ਼ ਖੇਡ ਰਿਹਾ ਸੀ। ਇਸ ਦੌਰਾਨ Shubham ਇਹ ਕਹਿੰਦੇ ਹੋਏ ਨਜ਼ਰ ਆ ਰਿਹਾ ਹੈ ਕਿ ਮੈਂ ਸਾਰਿਆਂ ਨੂੰ ਹਰਾਵਾਂਗਾ। ਇਸ ਤੇ ਪਰਿਵਾਰਕ ਮੈਂਬਰ ਹੱਸ ਰਹੇ ਸਨ। ਚਾਚਾ ਨੇ ਦੱਸਿਆ ਹੈ ਕਿ ਸਾਡਾ Shubham ਕਿੰਨਾ ਖੁਸ਼ ਸੀ, ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਰੱਬ ਸਾਡੇ ਤੋਂ ਇਹ ਖੁਸ਼ੀਆਂ ਖੋਹ ਲੈਣ ਵਾਲਾ ਹੈ। ਮੇਰਾ Shubham ਜ਼ਿੰਦਗੀ ਤੋਂ ਹਾਰ ਗਿਆ ਏ। ਤੁਹਾਨੂੰ ਦੱਸਣਾ ਚਾਹਾਂਗੇ, Shubham ਦੀ ਪਤਨੀ ਨੇ ਇਹ ਖੁਲਾਸਾ ਕੀਤਾ ਹੈ ਕਿ ਪੁਲਿਸ ਨੇ ਕੋਈ ਵੀ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਹੈ, ਪੁਲਿਸ ਨੇ ਸਾਡੀ ਸੁਣਵਾਈ ਵੀ ਜਿਹੜੀ ਹੈ ਨਹੀਂ ਕੀਤੀ ਹੈ। ਉਹਨਾਂ ਨੇ ਇਹ ਵੀ ਦੱਸਿਆ ਕਿ ਉੱਥੋਂ ਦੇ ਕੁਝ ਲੋਕਾਂ ਨੇ ਜਿਹੜਾ ਹੈ ਬਿਲਕੁਲ ਉਹਨਾਂ ਲੋਕਾਂ ਨੂੰ ਏ ਕੇ ਸੰਤਾਲੀਆਂ ਜਿਹੜੀਆਂ ਨੇ ਸਪਲਾਈ ਕੀਤੀਆਂ ਨੇ। ਹਾਲਾਂਕਿ ਉੱਥੋਂ ਦੇ ਕੁਝ ਲੋਕ ਉਹਨਾਂ ਨਾਲ ਮਿਲੇ ਹੋਏ ਨੇ, ਜਿਹੜੇ ਲੋਕਾਂ ਨੇ ਉੱਥੇ ਘਾਟੀ ਦੇ ਉੱਪਰ ਹਮਲਾ ਕੀਤਾ ਹੈ। ਵੈਸਟਰਨ ਘਾਟੀ ਦੇ ਉੱਤੇ ਜੋ ਹਮਲਾ ਹੋਇਆ, ਪਹਿਲਗਾਮ ਅਟੈਕ ਹੋਇਆ, ਉੱਥੋਂ ਦੀ ਕੁਝ ਲੋਕਾਂ ਦੀ ਬਦੌਲਤ ਹੋਇਆ। ਕੁਝ ਲੋਕ ਨਾਲ ਮਿਲੇ ਹੋਏ ਨੇ ਤੇ ਉਹਨਾਂ ਲੋਕਾਂ ਦੇ ਨਾਲ ਮਿਲੇ ਹੋਣ ਕਰਕੇ ਹੀ ਇਹ ਜਿਹੜਾ ਹੈ ਕੰਮ ਹੋਇਆ। ਇਹ ਸਾਰੀ ਗੱਲਬਾਤ ਜਿਹੜੀ ਹੈ ਬਿਲਕੁਲ ਸਾਹਮਣੇ ਸਾਫ਼ ਹੋਈ ਹੈ। ਸੋ ਲਗਾਤਾਰ ਜੇ ਗੱਲ ਕੀਤੀ ਜਾਵੇ, ਆਖਰਕਾਰ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਸੱਚ ਸਾਬਤ ਹੋਈਆਂ ਨੇ, ਜਿਨ੍ਹਾਂ ਦਾ ਸ਼ੱਕ ਜਤਾਇਆ ਜਾ ਰਿਹਾ ਸੀ। ਹਰ ਇੱਕ ਗੱਲ ਜਿਹੜੀ ਹੈ ਬਿਲਕੁਲ ਸਾਫ਼ ਸਾਹਮਣੇ ਹੋ ਚੁੱਕੀ ਹੈ। ਸੋ ਲਗਾਤਾਰ ਹੀ ਕੁਝ ਚੀਜ਼ਾਂ ਜਿਹੜੀਆਂ ਨੇ ਹੋਰ ਵੀ ਸਾਫ਼ ਹੋਣ ਦੀ ਉਮੀਦ ਹੈ। Shubham ਦੀ ਘਰਵਾਲੀ ਨੇ ਜੋ ਦੱਸਿਆ ਬਿਲਕੁਲ ਉਹ ਸਾਫ਼ ਜਤਾਇਆ ਜਾ ਰਿਹਾ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ।